ਮੈਂ ਆ ਗਿਆ ਤੇ
ਹਾਏ ਹਾਏ, ਪਕੌੜਿਆਂ ਦਾ ਸਮਾਨ ਚ ਤਿਆਰ ਹੋਇਆ ਨਹੀਂ ਆ, ਲੱਗਦਾ ਆ ਵੀ ਗਏ ਆ। ਮੰਮੀ ਨੇ ਤੇ ਮੇਰੇ ਦੁਆਲੇ ਹੋ ਜਾਣਾ ਵਾ ਵੀ ਤੂੰ ਜਾਣ ਕੇ ਲੇਟ ਕੰਮ ਕੀਤਾ ਵਾ। ਮੇਰਾ ਤੇ ਇੱਕ ਸਰੀਰ ਵੀ ਨਹੀਂ ਸਾਥ ਦੇਣ ਡਿਆ, ਬੀ ਪੀ ਲੋ ਨਾ, ਚੱਕਰ ਹੀ ਆਈ ਜਾਂਦੇ ਆ। ਇਹਨਾਂ ਦੀ ਤੇ ਕਿਤੇ ਹਿੰਮਤ ਨਹੀਂ ਪਈ ਵੀ ਪਹਿਲਾਂ ਦਵਾਈ ਲਿਆ ਦਈਏ। ਇਹਨਾਂ ਨੂੰ ਤਾਂ ਬਸ ਕੰਮ ਜ਼ਰੂਰੀ ਆ। ਮੈਂ ਹੁਣ ਫਟਾਫਟ ਪਕੌੜੇ ਕੱਢ ਲਾਂ।
ਹਾਏ ਨੀ ਮੈਂ ਸਦਕੇ ਜਾ, ਮੈਂ ਧੀ ਰਾਣੀ ਆਈ। ਮੈਂ ਬੜੇ ਦਿਨਾਂ ਦੀ, ਸਤਿ ਸ੍ਰੀ ਅਕਾਲ, ਮੈਂ ਬੜੇ ਦਿਨਾਂ ਦੀ ਉਡੀਕਣ ਡਈ, ਤੂੰ ਮੈਂ ਸ਼ਾਮਾਂ ਨੂੰ ਆਊਂਗੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਮੰਮੀ।
ਮੰਮੀ, ਇਹਨਾਂ ਦਾ ਟਾਈਮ ਹੀ ਨਹੀਂ ਲੱਗਦਾ ਤੇ ਆਉਣਾ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਪੁੱਤ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਹਾਂ, ਠੀਕ ਠਾਕ ਹੈ, ਹੋਰ ਸੁਣਾ?
ਸਿਹਤ ਠੀਕ ਰਹਿੰਦੀ ਆ?
ਹਾਂ, ਸਿਹਤ ਠੀਕ ਠਾਕ ਹੈ।
ਚਲੋ ਵਧੀਆ ਵਧੀਆ।
ਚਲੋ ਆਓ ਅੰਦਰ ਫਿਰ।
ਚਲੋ ਆ ਜਾਓ ਮੰਮੀ।
ਹਾਂ, ਤੁਹਾਨੂੰ ਤੇ ਬੜੇ ਦਿਨਾਂ ਦੀ ਉਡੀਕਣ ਡਈ ਆ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ, ਬਹਿ ਜਾਓ, ਪਾਣੀ
ਸਤਿ ਸ਼੍ਰੀ ਅਕਾਲ।
ਮੈਂ
ਲਿਆਵਾਂ ਮੈਂ?
ਨਹੀਂ, ਚਲੋ ਉੱਥੇ ਅੰਦਰ ਆਓ ਤੁਸੀਂ, ਇੱਥੇ ਨਹੀਂ ਬਹਿਣਾ, ਇੱਥੇ ਅੰਦਰ ਆ ਜਾਓ।
ਉਹ ਕੋਈ ਨਹੀਂ ਮੰਮੀ, ਬਹਿਣਾ ਹੀ ਆ, ਇੱਥੇ ਹੀ ਬਹਿ ਜੰਨੇ ਆ, ਇੱਥੇ ਹੀ ਪੱਖਾ ਚੱਲਦਾ ਹੀ ਆ।
ਨਹੀਂ ਨਹੀਂ, ਚਲੋ ਆਓ ਅੰਦਰ। ਨਹੀਂ ਨਹੀਂ, ਕੋਈ ਨਹੀਂ, ਅੰਦਰ ਹੀ ਚੱਲ, ਪੱਖਾ ਵੀ ਅੰਦਰ ਹੈਗਾ।
ਚਲੋ ਕੋਈ ਨਹੀਂ, ਅੰਦਰ ਹੀ ਚੱਲ ਜਾਓ।
ਚਲੋ ਸੋਫਿਆਂ ਵੱਲ ਬਹੋ ਅੰਦਰ।
ਮੰਮੀ, ਬੱਚੇ ਨਹੀਂ ਦਿਖਣ ਡੇ, ਕਿੱਥੇ ਗਏ ਦੋਵੇਂ ਜਣੇ?
ਬੱਚੇ ਇੱਥੇ ਹੀ ਆ, ਇੱਥੇ ਆ ਆ ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੋਹਿਤ, ਠੀਕ ਠਾਕ ਆ?
ਹਾਂਜੀ।
ਸਕੂਲ ਨਹੀਂ ਗਏ?
ਗਿਆ ਸੀ ਸਕੂਲ?
ਹਾਂਜੀ, ਗਏ ਸੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਗਈ ਸੀ ਸਕੂਲ ਅੱਜ?
ਹਾਂਜੀ।
ਤੇ ਬਹਿ ਜਾ, ਆ ਜਾ। ਨਿਆਣੇ ਮੰਮੀ ਸਿਆਣੇ ਹੋ ਗਏ ਆ।
ਆ ਸਿਆਣੇ ਹੋ ਗਏ ਹੁਣ ਕਿ ਤੂੰ ਚਿਰ ਪਿੱਛੋਂ ਆਈ ਆ ਨਾ ਤਾਂ ਕਰਕੇ।
ਮੈਨੂੰ ਤਾਂ ਵੱਡੇ ਵੱਡੇ ਲੱਗਣ ਡਏ ਆ, ਥੋੜਾ ਟਾਈਮ ਹੀ ਨਹੀਂ ਆਈ ਤੇ ਵੇਖ ਲਓ।
ਹਾਂ ਹਾਂ,
ਆ ਲਓ ਮੰਮੀ।
ਬੱਲੇ ਬੱਲੇ, ਹੋਰ ਬਾਈ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ, ਠੀਕ ਠਾਕ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਮੈਮ, ਠੀਕ ਆ?
ਠੀਕ ਜੇ? ਹਾਂਜੀ ਹਾਂਜੀ, ਤੁਸੀਂ ਸੁਣਾਓ?
ਹਾਂ, ਵਧੀਆ ਵਾ।
ਆ ਜਾਓ, ਬਹਿ ਜਾਓ।
ਹੂੰ, ਬੈਠੇ ਬਸ।
ਛੁੱਟੀ ਆ ਅੱਜ ਕੰਮ ਤੋਂ?
ਪੀਓ ਠੰਡਾ। ਹਾਂਜੀ, ਅੱਜ ਛੁੱਟੀ ਆ। ਹੋਰ ਸਭ ਠੀਕ ਠਾਕ ਜੇ ਨਾ?
ਵਧੀਆ ਵਧੀਆ, ਠੀਕ ਠਾਕ।
ਅਸੀਂ ਤਾਂ ਬੜੇ ਚਿਰ ਦੇ ਉਡੀਕਣ ਡੇ ਤੇ ਬੜਾ ਟਾਈਮ ਲਾਤਾ ਤੁਸੀਂ।
ਤੁਹਾਨੂੰ ਪਤਾ ਹੀ ਆ, ਫਿਰ ਲੇਟ ਹੋ ਹੀ ਜਾਂਦਾ ਬੰਦਾ, ਤਿਆਰੀਆਂ ਨਹੀਂ ਮੁੱਕਦੀਆਂ ਬੀਬੀਆਂ ਦੀਆਂ।
ਠੀਕ ਆ। ਆ ਮੰਮੀ ਨੂੰ ਤਾਂ ਚਾਅ ਹੀ ਬੜਾ ਵੀ ਕੁੜੀ ਨੇ ਆਉਣਾ ਅੱਜ ਤੇ ਆਹ ਲੈ ਆਓ ਸਮਾਨ ਬਾਜ਼ਾਰੋਂ ਜਾ ਕੇ, ਉਹ ਲੈ ਆਓ।
ਇਹਨੂੰ ਵੀ ਬੜਾ ਚਾਅ ਸੀਗਾ, ਸਵੇਰ ਦੀਆਂ ਤਿਆਰੀਆਂ ਨਹੀਂ ਮੁੱਕਣ ਡੀਆਂ ਇਹਦੀਆਂ।
ਅੱਛਾ।
ਤੁਹਾਨੂੰ ਪਤਾ ਹੀ ਆ ਕਿੰਨੇ ਚਿਰਾਂ ਬਾਅਦ ਤੇ ਆਉਣ ਲੱਗੀ ਸੀ ਮੰਮੀ ਕੋ।
ਆਹੋ, ਚਾਅ ਤੇ ਫਿਰ ਹੁੰਦਾ ਹੀ ਆ ਨਾ।
ਤੁਸੀਂ ਕਿਹੜਾ ਮੈਨੂੰ ਰੋਜ਼ ਲੈ ਕੇ ਆਉਂਦੇ ਆ? ਜਦੋਂ ਚਿਰਾਂ ਪਿੱਛੋਂ ਆਈਏ ਮੰਮੀ, ਚਾਅ ਤੇ ਹੁੰਦਾ ਹੀ ਆ ਨਾ।
ਚਾਅ ਹੁੰਦਾ, ਬੜਾ ਚਾਅ ਹੁੰਦਾ ਹੈਗਾ।
ਚਾਅ ਤੇ ਚਲੋ ਹੁੰਦਾ ਹੀ ਆ, ਕਵੇ ਹੁਣ ਅਹ, ਤੇ ਫੇਰ ਹੀ ਆ।
ਆਹੋ।
ਜਦੋਂ ਇਹਨੇ ਕਹਿਣਾ ਮੈਂ ਵੇਲੋ ਹੁਣ ਇਹਨੇ ਮੈਨੂੰ ਕਿਹਾ ਤੇ ਮੈਂ ਉਸ ਵੇਲੇ ਇਹਨੂੰ ਲੈ ਕੇ ਆ ਗਿਆ ਵਾਂ।
ਹਾਂ।
ਤੁਹਾਨੂੰ ਤਾਂ ਛੁੱਟੀ ਨਹੀਂ ਹੁੰਦੀ ਇੱਕ ਦਿਨ ਵੀ, ਤੇ ਮੈਂ ਤੁਹਾਨੂੰ ਕਿੱਦਾਂ ਕਵਾਂ ਫੇਰ? ਤੁਹਾਨੂੰ ਜੇ ਮੈਂ ਕਵਾਂ ਛੁੱਟੀ ਕਰਕੇ ਸਪੈਸ਼ਲ ਲੈ ਕੇ ਜਾਓ, ਫਿਰ ਤੁਸੀਂ ਵੀ ਬੋਲਣ ਲੱਗ ਜਾਂਦੇ ਆ, ਤਾਂ ਹੀ ਨਹੀਂ ਮੈਂ ਕਹਿੰਦੀ।
ਤੁਹਾਨੂੰ ਪਤਾ ਹੀ ਆ ਫਿਰ ਹੁਣ ਆਪਣੀ ਹੋਵੇ ਨਾ, ਆਪਣਾ ਕੰਮ ਹੋਵੇ ਫਿਰ ਤੇ ਕੋਈ ਗੱਲ ਨਹੀਂ। ਹੁਣ ਜੋਬ ਕਰਦਾ ਵਾਂ ਮੈਂ, ਜੋਬ ਤੋਂ ਛੁੱਟੀ ਮਿਲੇਗੀ ਤੇ ਫੇਰ ਹੀ ਹੁੰਦਾ ਵਾ।
ਮੈਂ ਵੀ ਤਾਂ ਹੀ ਤੁਹਾਨੂੰ ਬਹੁਤਾ ਪ੍ਰੈਸ਼ਰ ਨਹੀਂ ਪਾਉਂਦੀ ਕਿ ਛੁੱਟੀ ਕਰੋ ਤੇ ਮੇਰੇ ਨਾਲ ਚੱਲੋ।
ਚੱਲ ਕੋਈ ਗੱਲ ਨੀ, ਜਦੋਂ ਛੁੱਟੀ ਹੁੰਦੀ ਆ, ਚੱਲ ਪੰਦਰਾਂ ਦਿਨ ਵੀਹ ਦਿਨ ਕਦੇ ਚੱਲ ਆ ਗਏ, ਚੱਲ ਭਾਵੇਂ ਘੜੀ ਦੀ ਘੜੀ ਮਿਲ ਗਏ ਆ ਗਏ।
ਮੰਮੀ, ਮੇਰਾ ਬੜਾ ਜੀ ਕਰਦਾ ਵਾ ਜੇ ਮੈਨੂੰ ਸਕੂਟਰੀ ਜਾਚ ਹੋਵੇ ਮੈਂ ਤਾਂ ਆਪੇ ਆ ਜਾ। ਹੁਣ ਮੈਨੂੰ ਜਾਚ ਨਹੀਂ ਨਾ, ਤੇ ਮੈਂ ਤਾਂ ਕਰਕੇ ਬੈਠੀ ਰਹਿੰਦੀ, ਇਹਨਾਂ ਵੱਲ ਵੇਖਦੀ ਰਹਿੰਦੀ ਆ।
ਆਹੋ, ਉਹ ਤੇ ਹੈ ਹੀ ਆ। ਚੱਲ ਜਾ ਸਿੱਖ ਲਾ ਤੂੰ ਮੇਰੇ ਕੋਲੋਂ ਕੌਣ।
ਸੰਡੇ ਨੂੰ ਛੁੱਟੀ ਹੁੰਦੀ ਆ।
ਹਾਂ।
ਉਦਾਂ ਤੇ ਹੋਰ ਹੀ ਨਹੀਂ ਕੰਮ ਮੁੱਕਦੇ, ਬਾਜ਼ਾਰੋਂ ਆਹ ਲਾਈਏ ਉਹ ਲਾਈਏ, ਤੇ ਸਾਰਾ ਟਾਈਮ ਇਦਾਂ ਹੀ ਲੰਘ ਜਾਂਦਾ।
ਆਹੋ, ਉਹ ਤੇ ਹੈ ਹੀ ਆ। ਫਿਰ ਸਾ ਕੀ ਕਹਿੰਦੇ, ਹਫਤੇ ਦਾ ਰਾਸ਼ਨ ਵੀ ਲਿਆਉਣਾ ਹੋਇਆ, ਹਰ ਇੱਕ ਚੀਜ਼ ਲਿਆਉਣੀ ਹੋਈ। ਤੇ ਉਹ ਹਫਤੇ ਪਿੱਛੋਂ ਉਡੀਕਦੇ ਰਹੀਦਾ, ਛੁੱਟੀ ਆਵੇ ਤੇ ਫੇਰ ਹੀ ਜਾਈਏ ਕਿਤੇ।
ਆਹੋ ਮੰਮੀ।
ਤੇ ਆਖਣ ਡੇ ਸੀ ਮੈਂ ਘੰਟੇ ਦੋ ਘੰਟੇ ਅਸੀਂ ਤਾਂ ਆ ਜਾਊਂਗੀ, ਤੇ ਉਹ ਤੇ ਕਿੰਨਾ ਟਾਈਮ ਹੋ ਗਿਆ ਹੁਣ ਕਿਤੇ।
ਮੰਮੀ, ਤੁਹਾਨੂੰ ਪਤਾ ਘਰ ਦੇ ਨਿੱਕੇ ਮੋਟੇ ਕਿੰਨੇ ਕੰਮ ਹੁੰਦੇ ਆ, ਰੋਟੀ ਪਾਣੀ ਬਣਾ ਕੇ ਰੱਖ ਕੇ ਆਉਣਾ ਸੀ ਆਪਣੀ ਸੱਸ ਵਾਸਤੇ। ਮੈਂ ਚੱਲ ਜੇ ਕਿਤੇ ਉਧਰੋਂ ਲੇਟ ਵੇਟ ਹੋ ਜਾਂਗੇ ਤੇ ਬਣਾ ਕੇ ਖਾ ਤੇ ਲਊਗੀ, ਬਣੀ ਹੋਊਗੀ ਤੇ।
ਆਹੋ, ਚੱਲ ਉਹ ਤੇ ਹੈ ਹੀ ਆ, ਰੋਟੀ ਪਾਣੀ ਵੀ ਜ਼ਰੂਰ ਚਾਹੀਦਾ ਸੱਸ ਮਾਂ ਨੂੰ। ਤੇ ਚੱਲ ਛੇਤੀ ਛੇਤੀ ਆ ਜਾ ਕਰ ਜੇ ਮਿਲਣ ਵਾਸਤੇ।
ਆਹੋ।
ਜਾਂ ਗੁਰਪ੍ਰੀਤ।
ਉੱਠ ਕੇ ਵੇਖ ਚਾਹ ਬਣਾਈ ਉਹਨੇ, ਤੇ ਲੈ ਕੇ ਆਓ ਚਾਹ।
ਚੱਲ ਮੈਂ ਮੰਮੀ ਵੇਖਣਾ।
ਆਹੋ, ਜਾ ਵੇਖ।
ਹੋਰ ਦੱਸੋ ਮੰਮੀ, ਠੀਕ ਠਾਕ ਰਹਿੰਦੀ ਹੈ ਸਿਹਤ?
ਹਾਂ, ਸਿਹਤ ਠੀਕ ਠਾਕ ਆ।
ਦਵਾਈ ਦਾਰੂ ਚੱਲੀ ਜਾਂਦਾ ਨਾ?
ਆਹ ਦਵਾਈ ਖਾਈ ਜਾਂਦੇ, ਤੁਰੇ ਫਿਰਦੇ ਆ।
ਮੰਮੀ।
ਟਾਈਮ ਨਾਲ ਚੈੱਕਅਪ ਕਰਾ ਕੇ ਨਾ ਦਵਾਈ ਲੈ ਲਿਆ ਕਰੋ।
ਆਹੋ, ਚੈੱਕ ਕਰਵਾਇਆ ਸੀਗਾ, ਥੋੜਾ ਜਿਹਾ ਦੁੱਖ ਨਿਕਲਿਆ ਸੀਗਾ। ਚੱਲ ਦਵਾਈ ਖਾਧੀ, ਠੀਕ ਹੋ ਗਈ ਆ, ਹੁਣ ਮੈਂ ਤੁਰੀ ਫਿਰਦੀ ਆ, ਚੰਗੀ ਆ।
ਮੰਮੀ, ਟਾਈਮ ਸਿਰ ਖਾਇਆ ਕਰੋ ਦਵਾਈ, ਤੁਹਾਨੂੰ ਪਤਾ ਦਵਾਈਆਂ ਦੇ ਨਾਲ ਹੀ ਅੱਜ ਕੱਲ੍ਹ ਤੇ ਸਰੀਰ ਉੱਦਾਂ ਕਿਤੇ ਤੁਰਿਆ ਫਿਰਿਆ ਜਾਂਦਾ ਵਾ।
ਮੰਮੀ ਆਹ ਨਹੀਂ,
ਧਿਆਨ ਰੱਖਿਆ ਕਰੋ ਆਪਣਾ, ਮੈਨੂੰ ਤਾਂ ਬਸ ਤੁਹਾਡੀ ਟੈਨਸ਼ਨ ਲੱਗੀ ਰਹਿੰਦੀ ਆ ਉੱਥੇ ਵੀ।
ਚੱਲ ਮੇਰੀ ਟੈਨਸ਼ਨ ਲੈਣ ਦੀ ਨਹੀਂ ਲੋੜ ਕੋਈ ਵੀ, ਮੈਂ ਠੀਕ ਠਾਕ ਆ, ਤੂੰ ਠੀਕ ਠਾਕ ਆਪਣੇ ਘਰ ਰਿਹਾ ਕਰ।
ਮੰਮੀ, ਮੈਂ ਤਾਂ ਠੀਕ ਹੀ ਆ, ਬਸ ਤੁਹਾਡਾ ਆ ਕਿ ਬੁੱਢਾ ਸਰੀਰ ਹੋ ਗਿਆ ਵਾ, ਉਹ ਤਾਂ ਤੁਹਾਨੂੰ ਦਵਾਈ ਦਾਰੂ ਕਿੰਨਾ ਖਾਣਾ ਪੈਂਦਾ ਵਾ। ਟੈਨਸ਼ਨ ਨਾ ਲਵਾਂ ਤੇ ਹੋਰ ਦੱਸੋ ਕੀ ਕਰਾਂ?
ਇਹ ਤੇ ਮੰਮੀ ਜੀ ਬਸ ਤੁਹਾਡੀ ਟੈਨਸ਼ਨ ਰਹਿੰਦੀ ਰਹਿੰਦੀ ਆ ਸਾਰਾ ਸਾਰਾ ਦਿਨ ਤੇ ਸਾਰੀ ਰਾਤ ਨੂੰ ਵੀ। ਜਦੋਂ ਉੱਥੇ ਬਹਿਣਾ ਘੜੀ, ਉਦੋਂ ਵੀ ਤੁਹਾਡਾ ਹੀ ਨਾਂ ਲੈਂਦੇ ਰਹਿਣਾ ਇਹਨੇ। ਮੈਂ ਤੇ ਇਹਨੂੰ ਸਗੋਂ ਕਈ ਵਾਰ ਇਹਨੂੰ ਕਹਿੰਦਾ ਹੁੰਦਾ ਕਿ ਜਿਹੜੀ ਘਰ ਵਾ ਤੇਰੀ ਮਾਂ, ਸੱਸ ਮਾਂ, ਕਿਤੇ ਉਹਦਾ ਵੀ ਧਿਆਨ ਰੱਖ ਲਿਆ ਕਰ।
ਬਸ ਤੁਸੀਂ ਨਾ ਕੋਈ ਵੀ ਮੌਕਾ ਛੱਡਿਓ ਗੱਲ ਕਰਨ ਦਾ। ਨਹੀਂ ਧਿਆਨ ਰੱਖਦੀ ਮੈਂ ਤੁਹਾਡੀ ਮੰਮੀ ਦਾ।
ਰੱਖਦੀ ਆ ਮੈਂ ਤੇ ਮਜ਼ਾਕ ਡਿਆ ਕਰਨਾ।
ਵੇਖ ਲਓ ਮੰਮੀ, ਇਹਨਾਂ ਦਾ ਜਿੰਨਾ ਮਰਜ਼ੀ ਕਰ ਲਓ, ਇਹਨਾਂ ਨੇ ਕਦੇ ਨਾ ਨਹੀਂ ਕਰਨਾ ਹੁੰਦਾ।
ਚੱਲ ਕੋਈ ਗੱਲ ਨਹੀਂ, ਤੂੰ ਉਹਦਾ ਵੀ ਧਿਆਨ ਰੱਖਿਆ ਕਰ ਮੰਮੀ ਆਪਣੀ ਦਾ, ਅਸਲੀ ਮੰਮੀ ਤੇਰੀ ਉਹੋ ਹੀ ਆ।
ਮੰਮੀ, ਧਿਆਨ ਰੱਖਦੀ ਤੇ ਹੈਗੀ ਆ ਮੈਂ ਤਾਂ ਤੁਹਾਨੂੰ ਫੇਰ ਗੱਲ ਤੇ ਉੱਥੇ ਆ ਜਾਂਦੀ, ਜਿੰਨਾ ਮਰਜ਼ੀ ਕਰ ਲਓ ਸਹੁਰਿਆਂ ਦਾ ਨਾਂ ਥੋੜੀ ਕਰਦਾ ਕੋਈ ਕਿ ਵੀ ਹਾਂ ਕਰਦੇ ਆ ਜਾਂ ਨਹੀਂ।
ਚੱਲ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਕਰਦੇ ਹੁੰਦੇ ਆ, ਫਿਰ ਵੀ ਧਿਆਨ ਰੱਖਣਾ ਚਾਹੀਦਾ ਆ। ਜੇ ਜਿੰਨਾ ਮੇਰਾ ਧਿਆਨ ਰੱਖਦੀ ਆ ਨਾ, ਓਨਾ ਹੀ ਉਹਦਾ ਧਿਆਨ ਰੱਖਿਆ ਕਰ। ਵੇਲੇ ਨਾਲ ਰੋਟੀ ਪਾਣੀ ਦਿਆ ਕਰ ਪਕਾ ਕੇ, ਤੇ ਨਾਲੇ ਤੱਤਾ ਠੰਡਾ ਦਿਆ ਕਰ ਉਹਨੂੰ।
ਮੰਮੀ, ਸਾਰੇ ਕੰਮ ਮੈਂ ਨਿਬੇੜ ਕੇ ਆਈ, ਵੇਖ ਲਓ ਹੁਣ ਮੈਨੂੰ ਟੈਨਸ਼ਨ ਨਹੀਂ ਉਹਨਾਂ ਦੀ, ਤਾਂ ਹੀ ਤੇ ਮੈਂ ਰੋਟੀ ਬਣਾ ਕੇ ਰੱਖ ਕੇ ਆਈ ਆ। ਜੇ ਨਾ ਹੁੰਦਾ ਧਿਆਨ ਤਾਂ ਮੈਂ ਸਵੇਰ ਦੀ ਆ ਨਹੀਂ ਜਾਣਾ ਇੱਥੇ।
ਆਹੋ, ਉਹ ਤੇ ਹੈ ਹੀ ਆ ਕਿ ਫਿਰ ਅੱਛਾ।
ਆ ਮੈਂ ਕੰਮ ਕਰਦੀ ਰਹੀ ਕਿ ਵੀ ਮਗਰੋਂ ਉਹਨਾਂ ਨੂੰ ਨਾ ਕਰਨਾ ਪਵੇ, ਇਸੇ ਕਰਕੇ ਤੇ ਮੈਂ ਲੇਟ ਹੋ ਗਈ ਆ। ਨਾ ਧਿਆਨ ਹੁੰਦਾ ਫਿਰ ਮੈਂ ਸਾਰਾ ਕੰਮ ਉਹਨਾਂ ਦੇ ਸਿਰ ਤੇ ਛੱਡ ਕੇ ਆਉਣਾ ਸੀ।
ਹਾਂ, ਚਲੋ ਕੰਮ ਉਹ ਤੋਂ ਵੀ ਕੰਮ ਕਿੱਥੇ ਹੁੰਦਾ ਆ, ਚੱਲ ਇਸ ਤਰ੍ਹਾਂ ਹੀ ਰਲ ਮਿਲ ਕੇ ਹੀ ਆ ਸਾਰਾ।
ਮੰਮੀ, ਛੱਡੋ ਸਾਰੀਆਂ ਗੱਲਾਂ ਤੇ ਆਹ ਵੇਖੋ, ਭਾਬੀ ਨਾ ਕੋਲਡ ਡਰਿੰਕ ਫੜਾ ਕੇ ਗਈ ਆ, ਗਲਾਸ ਨਹੀਂ ਚੁੱਕਣ ਆਈ ਕਿਤੇ।
ਉਹ ਨਾ ਬਿਮਾਰ ਆ ਤਾਂ ਕਰਕੇ ਨਹੀਂ ਆਈ, ਆਂਦੀ ਮੈਂ ਬਿਮਾਰ ਆ ਤੇ ਲੱਕ ਪੀੜ ਹੁੰਦਾ ਆ।
ਆਹ ਬਿਮਾਰ ਆ, ਪਖੰਡ ਕਰਦੀ ਆ। ਉਹ ਕਹਿੰਦੀ ਹੋਣੀ ਆ ਰੋਟੀ ਪਾਣੀ ਨਾ ਪਕਾਉਣਾ ਪੈ ਜੇ, ਕਿਤੇ ਚਾਹ ਪਾਣੀ ਨਾ ਪਿਆਉਣਾ ਪੈ ਜੇ। ਹੁਣ ਤਾਂ ਖਬਰ ਸੁਣ ਕੇ ਉਂਝ ਹੀ ਮੌਤ ਪੈ ਗਈ ਹੋਣੀ ਆ।
ਉਹ ਤੇ ਮੈਂ ਤੇ ਕੱਲ੍ਹ ਦੀ ਇਹੀ ਆਖਣ ਡਈ ਆਂਦੀ ਸੀ ਮੈਂ ਠੀਕ ਨਹੀਂ, ਠੀਕ ਨਹੀਂ ਗੀ।
ਉਹ ਮੰਮੀ ਉਹਨੂੰ ਪਹਿਲਾਂ ਹੀ ਪਤਾ ਲੱਗ ਗਿਆ ਉਹਨੇ ਆਉਣਾ ਵਾ ਤੇ ਉਹਨੇ ਬਹਾਨਾ ਤੇ ਕੋਈ ਨਾ ਕੋਈ ਘੜਨਾ ਸੀ। ਉਹ ਪੈ ਕਹਿੰਦੀ ਹੋਣੀ ਪਹਿਲਾਂ ਹੀ ਨਾਟਕ ਸਟਾਰਟ ਕਰਦਾ ਮੈਂ।
ਹੁਣ ਪਤਾ ਨਹੀਂ ਹੁਣ ਸੱਚ ਆਂਦੀ ਕਿ ਝੂਠ ਆਂਦੀ, ਹੁਣ ਇਸ ਗੱਲ ਦਾ ਤੇ ਮੈਨੂੰ ਪਤਾ ਨੀ ਗਾ।
ਉਹ ਮੰਮੀ ਤੁਸੀਂ ਵੀ ਬੜੇ ਭੋਲੇ ਆ, ਮਗਰ ਲੱਗ ਜਾਂਦੇ ਆ ਉਹਦੇ। ਮੰਮੀ ਖਿੱਚ ਕੇ ਰੱਖਿਆ ਕਰ ਇਹਨੂੰ, ਚਲਿੱਤਰ ਕਰਦੀ ਆ ਸਾਰੇ, ਤੂੰ ਆ ਜਾਨੀ ਉਹਦੀਆਂ ਗੱਲਾਂ ਦੇ ਵਿੱਚ, ਮਗਰ ਨਾ ਲੱਗ ਜਾ ਕਰ ਏਡੀ ਛੇਤੀ।
ਵੇਖ ਹਾਂ ਆਪਣੀ ਮੰਮੀ ਨੂੰ ਕਿੱਦਾਂ ਚੁੱਕਣਾ ਦੇਣ ਡਈ ਆ ਵੀ ਆਪਣੀ ਨੂੰਹ ਨੂੰ ਖਿੱਚ ਕੇ ਰੱਖਿਆ ਕਰ।
ਨਹੀਂ ਮਗਰ ਕੀ ਲੱਗਣਾ ਆ, ਹੈ ਵੀ ਥੋੜ੍ਹੀ ਜਿਹੀ ਹੈਗੀ ਬਿਮਾਰ ਹੀ ਆ।
ਜਦੋਂ ਇਹਨੂੰ ਅਸੀਂ ਆਪਾਂ ਖਿੱਚ ਕੇ ਰੱਖਿਆ ਨਾ, ਫਿਰ ਆਪਣੇ ਵਾਰੀ ਰਿੰਗਣਾ ਵਾ।
ਕਿੰਨਾ ਟਾਈਮ ਹੋਰ ਲੱਗਣਾ ਵਾ? ਚਾਹ ਨਹੀਂ ਅਜੇ ਤੱਕ ਬਣੀ?
ਯਾਰ ਮੇਰੇ ਦੋ ਹੱਥ ਵਾ, ਹੁਣ ਹੌਸਲਾ ਕਰੋ, ਹੌਸਲੇ ਨਾਲ ਹੀ ਆ। ਪਹਿਲਾਂ ਚਾਹ ਬਣਾਈ ਮੈਂ, ਮਿੱਠਾ ਮੁੱਠਾ ਰੱਖ ਕੇ ਆਈ ਆ ਗਾੜੀ, ਹੁਣ ਹੁਣ ਬਸ ਪਕੌੜੇ ਰਹਿ ਗਏ ਆ।
ਅੱਗੇ ਅੱਗੇ ਤੇ ਕਿੰਨ- ਅੱਗੇ ਕਿੰਨਾ ਟਾਈਮ ਹੋ ਗਿਆ, ਜੇ ਚਾਹ ਹੁਣ ਇੰਨੇ ਲੇਟ ਪਿਆਲੀ ਤੇ ਫਿਰ ਰੋਟੀ ਕਿਹੜੇ ਵੇਲੇ ਖਵਾਉਣੀ ਆ? ਤੈਨੂੰ ਪਤਾ ਭਾਈ ਤੇ ਬਹਿੰਦੇ ਵੀ ਥੋੜਾ ਟਾਈਮ, ਉਹਨੇ ਕਹਿਣਾ ਫਿਰ ਚੱਲੀਏ ਚੱਲੀਏ।
ਤੇ ਮੇਰੇ ਵੀ ਦੋ ਹੱਥ, ਇਹ ਵੀ ਵੇਖੋ, ਮੈਂ ਕੋਈ ਮਸ਼ੀਨ ਨਹੀਂ ਆ। ਚਲੋ ਬਹਿ ਜਾਓ, ਮੈਂ ਆ ਗਈ ਲੈ ਕੇ।
ਚੱਲ ਥੋੜਾ ਜਿਹਾ ਛੇਤੀ ਕਰ ਲੈ ਫਿਰ। ਹੈਂ, ਉਹ ਕਹਿਣ ਡੇ ਮੰਮੀ ਵੀ ਪੁੱਛਣ ਵੀ ਚਾਹ ਅਜੇ ਤੱਕ ਆਈ ਨੀ ਗੀ। ਲੈ ਛੇਤੀ ਫਿਰ, ਠੀਕ ਆ।
ਹੱਦ ਹੀ ਹੋ ਗਈ ਇਹਨਾਂ ਵਾਲੀ। ਇਹ ਤੇ ਸਮਝਦੇ ਜਿੱਦਾਂ ਮਸ਼ੀਨ ਹੁੰਦੀ ਆ ਮੈਂ ਫਟਾਫਟ। ਹੁਣ ਹੌਸਲੇ ਨਾਲ ਹੀ ਬਣਨਗੇ। ਆਹ ਕੁੜੀ ਕਾਹਦੀ ਆ ਜਾਂਦੀ, ਤੂਫਾਨ ਹੀ ਆ ਜਾਂਦਾ ਇਹਦਾ। ਇਹਦੇ ਭਾਅ ਦਾ ਨਹੀਂ, ਮੇਰੇ ਭਾਅ ਦਾ ਆ ਜਾਂਦਾ ਤੂਫਾਨ। ਛੇਤੀ ਛੇਤੀ ਆਹ ਵੀ ਕਰ ਲਓ, ਛੇਤੀ ਛੇਤੀ ਉਹ ਵੀ ਕਰ ਲਓ। ਸਿਹਤ ਅੱਗੇ ਠੀਕ ਨਹੀਂ ਆ।
ਪੂਨਮ, ਚਲੋਗਾ ਜਲਦੀ ਕਰੋਗਾ, ਚੱਲੀਏ, ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਕੰਮ ਆ ਕੋਈ ਜ਼ਰੂਰੀ।
ਚਲੋ ਬਸ ਚੱਲਦੇ ਆ, ਚਾਹ ਤੇ ਪੀ ਲਈ ਹੁਣ, ਇੰਨੇ ਚਿਰ ਪਿੱਛੋਂ ਇਹ ਚਾਹ ਪਾਣੀ ਤੇ ਪੀ ਕੇ ਜਾਂਦੇ ਆ।
ਚੱਲ ਜਲਦੀ ਕਰ ਲਓ ਫਿਰ।
ਤੇ ਨਾਲੇ ਮੰਮੀ ਇਹਦੀ ਖੇਚਲ ਕਰਨ ਦੀ ਲੋੜ ਸੀਗੀ।
ਨਾਲ ਨਹੀਂ ਚੱਲ ਕੋਈ ਨੀ, ਭਾਬੀ ਤੇਰੀ ਨੇ ਚਾਅ ਨਾਲ ਬਣਾਏ ਆ ਤੇ ਹੁਣ ਖਾ ਕੇ ਜਾਵੀਂ। ਨਾਲੇ ਰੋਟੀ ਤਿਆਰ ਹੋਈ ਤੇ ਰੋਟੀ ਵੀ ਖਾ ਕੇ ਜਾਇਓ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਮੰਮੀ ਜੀ,
ਨਹੀਂ ਨਹੀਂ ਮੰਮੀ।
ਨਹੀਂ ਰੋਟੀ ਹੁਣ
ਮੈਨੂੰ ਨਾ ਕੋਈ ਜ਼ਰੂਰੀ ਕੰਮ ਵਾ। ਕੋਈ ਨਹੀਂ ਫੇਰ ਆਵਾਂਗੇ, ਕਿਤੇ ਰਾਤ ਤੇ ਆਵਾਂਗੇ, ਫਿਰ ਕੋਈ ਰੋਟੀ ਖਾ ਕੇ ਜਾਵਾਂਗੇ, ਕੋਈ ਗੱਲ
ਮੈਂ ਤੇ ਇੰਨਾ ਕੁਛ ਮੰਗਵਾਇਆ, ਇੰਨਾ ਕੁਛ ਉਹਨੇ ਬਣਾਇਆ ਤੇ ਫਿਰ ਹੁਣ ਕੌਣ ਖਾਊਗਾ?
ਮੰਮੀ ਆਹ ਵੇਖ ਨਿਆਣੇ ਆਪਣੇ ਘਰ ਦੇ ਵਿੱਚ, ਭਾਬੀ ਆ, ਵੀਰ ਆ, ਤੁਸੀਂ ਆ।
ਨਹੀਂ। ਬੱਚੇ ਹੈਗੇ ਆ, ਬੱਚੇ ਖਾਣਗੇ।
ਚੱਲ ਉਹ ਤੇ ਹੈ ਹੀ ਆ ਜਿਹੜੇ ਤੁਹਾਡੇ ਹਿੱਸੇ ਦੀ ਚੀਜ਼।
ਉਹ ਮੇਰੇ ਹਿੱਸੇ ਦੀ ਵੀ ਤੁਸੀਂ ਖਾ ਲਿਓ, ਕੋਈ ਗੱਲ ਨਹੀਂ। ਪੀਓ ਚਾਹ ਫਿਰ, ਹੁਣੇ ਤੇ ਮੈਨੂੰ ਕਹਿਣ ਡੇ ਲੇਟ ਹੋਣ ਡੇ ਆ।
ਚਲੋ ਚਲੋ, ਮੈਂ ਤਾਂ ਪੀ ਲੈਣੀ ਦੋਵਾਂ ਮਿੰਟਾਂ 'ਚ, ਤੁਹਾਨੂੰ ਪਤਾ ਮੈਂ ਗਰਮ ਚਾਹ ਪੀਣਾ।
ਚੱਲ ਆ ਪਾਓ ਚਟਨੀ ਪਾ ਕੇ ਦੇ,
ਆਹ ਲਓ ਫੜੋ ਮੰਮੀ, ਖਾਓ ਤੁਸੀਂ।
ਪਹਿਲਾਂ ਮੁੰਡੇ ਨੂੰ ਪਾ ਕੇ ਦੇ।
ਉਹ ਕੋਈ ਨਹੀਂ ਮੰਮੀ, ਤੁਸੀਂ ਵੱਡੇ ਆ, ਪਹਿਲਾਂ ਤੁਸੀਂ ਤੇ ਖਾਓ।
ਆਹ
ਹਾਂ, ਉਹਨੂੰ ਵੀ ਦੇ ਦਿੰਦੀ ਮੈਂ। ਨੂਰ ਲੈ ਲਓ।
ਮੈਂ ਮੰਮੀ ਜੀ ਘੱਟ ਹੀ ਖਾਂਦਾ ਹੁੰਦਾ ਪਕੌੜੇ ਪਕਾੜੇ, ਤੁਹਾਨੂੰ ਪਤਾ ਹੀ ਆ ਮੇਰੇ ਸੁਭਾਅ
ਨਹੀਂ
ਖਾਣੇ।
ਦਾ।
ਨਹੀਂ ਚੱਲ ਕੋਈ ਗੱਲ ਨਹੀਂ, ਖਾ ਇੱਕ ਦੋ ਖਾ।
ਚੰਗਾ ਮੰਮੀ, ਮੈਂ ਫੇਰ ਆਵਾਂਗੀ, ਤੁਸੀਂ ਆਇਓ।
ਚੰਗਾ ਹਾਂ ਚੰਗਾ, ਮੈਂ ਵੀ ਆਉਂਗੀ।
ਹਾਂ ਚੰਗਾ
ਚਲੋ ਛੇਤੀ ਆਇਓ ਫਿਰ।
ਚੰਗਾ ਮੰਮੀ ਜੀ, ਦੋ ਛੁੱਟੀ ਹੋਣਾ ਨੂੰ ਹੈ।
ਚੰਗਾ ਆਇਓ। ਹਾਂ ਚੰਗਾ, ਮੈਂ ਤੇ ਰੋਟੀ ਪੱਕੀ ਸੀਗੀ, ਸਾਰਾ ਕੰਮ ਤਿਆਰ ਸੀਗਾ।
ਕੰਮ ਨਾ ਕੋਈ ਜ਼ਰੂਰੀ ਹੁੰਦਾ ਨਾ ਤੇ ਅਸੀਂ ਅਜੇ ਹੋਰ ਘੰਟਾ ਰੁਕ ਜਾਣਾ ਸੀਗਾ।
ਮੰਮੀ, ਹੁਣ ਤੁਸੀਂ ਆਇਓ ਸਾਡੇ ਕੋਲ, ਚੰਗਾ?
ਹਾਂ ਨਹੀਂ ਆਵਾਂਗੇ ਅਸੀਂ ਵੀ ਤੁਹਾਡੇ ਕੋਲ।
ਮੈਂ ਤੇ ਹੁਣ ਹੋ ਚੱਲੀ ਆ, ਵੀਰ ਨੂੰ ਤੇ ਭਾਬੀ ਨਾਲ ਲੈ ਆਇਓ।
ਅੱਛਾ ਅੱਛਾ ਠੀਕ ਆ, ਲੈ ਕੇ ਆਵਾਂਗੇ ਜ਼ਰੂਰ ਨਾਲ।
ਚਲੋ ਠੀਕ ਆ ਫਿਰ, ਧਿਆਨ ਰੱਖਿਓ ਆਪਣਾ।
ਚੰਗਾ।
ਵੇਖ ਲਾ, ਕੁੜੀ ਹਜੇ ਮੇਰੀ ਇੱਥੇ ਹੀ ਗਈ ਆ ਤੇ ਜਾ ਕੇ ਲੰਮੀ ਪੈ ਵੀ ਗਈ ਆ।
ਮੰਮੀ ਠੀਕ ਨਹੀਂ, ਤੇਰੇ ਸਾਹਮਣੇ ਸਵੇਰੇ ਵੀ ਕਹਿਣ ਡਈ ਠੀਕ ਨਹੀਂ, ਤੇ ਵੇਖ ਲਾ ਸਗੋਂ ਦਵਾਈ ਵੀ ਨਹੀਂ ਲਿਆ ਕੇ ਦਿੱਤੀ। ਤੂੰ ਕਿਹਾ ਉਹ ਗੋਲੀਆਂ ਖਾ ਲਾ, ਦੋ ਗੋਲੀਆਂ ਖਾਧੀਆਂ ਉਹਨੇ ਤੇਰੇ ਕਹਿਣ ਤੇ, ਪਹਿਲਾਂ ਇੱਕ ਖਾਧੀ ਫੇਰ ਦੋਹਰੇ ਖਾ ਲਈ, ਤੇ ਉਹ ਠੀਕ ਨਹੀਂ ਤਾਂ ਕਰਕੇ ਫਿਰ ਚਲ ਗਈ ਹੋਣੀ ਅੰਦਰ।
ਬਿਮਾਰ ਆ ਕਿਤੇ, ਮੈਂ ਸਭ ਉਹਦੇ ਦਿਲ ਦੀਆਂ ਜਾਣਦੀ ਆ। ਉਹ ਜਦੋਂ ਕੁੜੀ ਆਉਂਦੀ ਉਦੋਂ ਹੀ ਬਿਮਾਰ ਹੋ ਜਾਂਦੀ ਆ। ਹੁਣ ਕੁੜੀ ਚਲੀ ਗਈ ਆ, ਹੁਣ ਇਹਨੇ ਚੰਗੀ ਭਲੀ ਹੋ ਜਾਣਾ ਆ। ਆਇਆ ਹੀ ਇਹਨੂੰ ਬੁਖਾਰ ਚੜਦਾ ਆ, ਕਦੇ ਇਹਦਾ ਬੀਪੀ ਘਟ ਜਾਂਦਾ, ਕਦੇ ਇਹਨੂੰ ਬੁਖਾਰ ਚੜ ਜਾਂਦਾ ਆ।
ਤੇ ਮੰਮੀ ਮੈਨੂੰ ਕੀ ਪਤਾ, ਹੁਣ ਕਹਿਣ ਤੇ ਡਈ ਸਵੇਰੇ ਵੀ ਨਹੀਂ ਠੀਕ, ਹੁਣ ਮੈਨੂੰ ਕੀ ਪਤਾ ਸੱਚੀ ਕਹਿਣ ਡਈ ਆ ਕਿ ਜਾਂ ਹੁਣ ਉਤੋਂ ਉਤੋਂ ਕਰਨ ਡਈ ਆ।
ਇਹਦੇ ਦਿਲ ਦੀਆਂ ਮੈਂ ਜਾਣਦੀ ਆ, ਬੜੀ ਐ ਹੈਗੀ ਫਫੇ। ਨਾਲੇ ਵੇਖ ਲੈ ਕਿੱਡੀ ਸਿਆਣੀ ਆ ਤੇ ਉਹਨੇ ਆਪਣਾ ਘਰ ਸਾਰਾ ਹੀ ਸਾਂਭਿਆ ਆ ਤੇ ਉਹ ਵੇਖ ਲਾ ਰੋਟੀ ਖਾ ਕੇ ਵੀ ਨਹੀਂ ਗਈ, ਉਸ ਤਰ੍ਹਾਂ ਹੀ ਚਲੀ ਗਈ ਆ।
ਚੱਲ ਮੰਮੀ ਜੇ ਰੋਟੀ ਨਹੀਂ ਖਾ ਕੇ ਗਈ ਤੇ ਸਾਨੂੰ ਢਿੱਡ ਲੱਗਾ, ਅਸੀਂ ਖਾ ਲਾਂਗੇ ਰਾਤ ਨੂੰ ਰੋਟੀ, ਫਿਰ ਕੀ ਕਰਨਾ।
ਚੱਲ ਉਹ ਤੇ ਆਪਾਂ ਰੋਟੀ ਖਾਣੀ ਖਾਣੀ ਜਿਹੜੀ ਹੁਣ ਪੱਕੀ ਆ, ਜਿਹੜੀ ਉਹ ਨਹੀਂ ਖਾ ਕੇ ਗਏ।
ਹਾਂ ਚੱਲ ਮੰਮੀ ਮੈਂ ਵੇਖਦਾ ਜਾ ਕੇ ਕੀ ਕਰਨ ਡਈ ਆ ਭਲਾ।
ਕਿੰਨੀ ਈਰਖਾ ਕਰਦੇ ਆ। ਜਦੋਂ ਕੋਈ ਸਾਡਾ ਭੈਣ ਭਰਾ ਹੁੰਦਾ ਵਾ ਤੇ ਕੋਈ ਚੀਜ਼ ਨਹੀਂ ਲਿਆ ਕੇ ਦਿੰਦੇ ਖਾਣ ਪੀਣ ਨੂੰ ਉਹਨਾਂ ਨੂੰ। ਉਹ ਕੀ ਕਹਿੰਦੇ ਹੋਣਗੇ ਵੀ ਆਪਾਂ ਧੀ ਦੇ ਘਰ ਚੱਲੇ ਹਾਂ ਤੇ ਗਾੜੀ ਕੁਛ ਵੀ ਨਹੀਂ ਸਾਡੀ ਸੇਵਾ ਪਾਣੀ ਕਰਦੇ। ਕਿੰਨਾ ਮਨ ਦੁਖੀ ਹੁੰਦਾ ਵਾ। ਤੇ ਜਦੋਂ ਕੋਈ ਆਪਣਾ ਭੈਣ ਭਰਾ ਹੁੰਦਾ ਵਾ, ਕਿੰਨਾ ਚਾਅ ਕਰਦੇ ਆ। ਦੱਸ ਸਾਡੀਆਂ ਰੀਝਾਂ ਕੋਈ ਨਹੀਂ ਹੈਗੀਆਂ। ਧੀ ਦੀ ਕੋਈ ਜ਼ਿੰਦਗੀ ਨਹੀਂ ਆ। ਪੇਕੇ ਵੀ ਦਿੰਦੇ ਤੋਰ ਵੀ ਸਹੁਰੇ ਜਾ ਕੇ ਐਸ਼ ਕਰੋ। ਸਹੁਰੇ ਆਈਦਾ ਤੇ ਕਹਿ ਦਿੰਦੇ ਬੇਗਾਨੀ ਆ। ਕੀ ਕਰੇ ਰੱਬਾ, ਤੂੰ ਹੀ ਦੱਸ, ਧੀਆਂ ਦਾ ਕਿਹੜਾ ਘਰ ਵਾ, ਧੀਆਂ ਕਿੱਥੇ ਜਾਣ? ਨਾ ਮੈਂ ਕਿਸੇ ਨਾਲ ਇੱਥੇ ਦੁੱਖ ਸੁੱਖ ਫੋਲਣ ਜੋਗੀ ਅਤੇ ਨਾ ਮੈਂ ਕਿਸੇ ਨੂੰ ਕਹਿਣ ਜੋਗੀ। ਕਿਹਦੇ ਨਾਲ ਦੁੱਖ ਸੁੱਖ ਫੋਲਾਂ ਮੈਂ? ਸਿਹਤ ਇੰਨੀ ਬਿਮਾਰ ਆ ਕਿ ਚੱਕਰ ਤੱਕ ਆਉਂਦੇ ਆ, ਸਿਰ ਅਜੇ ਤੱਕ ਫਟੀ ਜਾਣ ਡਿਆ ਵਾ। ਬਸ ਕਹਿੰਦੇ ਪੈਰਾਸੀਟਾਮੋਲ ਹੀ ਖਾਈ ਜਾਓ। ਕਿਤੇ ਦਵਾਈ ਵੱਲੋਂ ਇੱਕ ਵਾਰੀ ਨਹੀਂ ਕਿਹਾ। ਪ੍ਰਾਹੁਣੇ ਵੀ ਤੋਰ ਲਏ ਆ ਤਾਂ ਵੀ ਨਹੀਂ ਕਿਤੇ ਦਵਾਈ ਲੈਣ ਦਾ ਚੇਤਾ ਆਇਆ ਇਹਨਾਂ ਨੂੰ। ਬਸ ਕੰਮ ਦਾ ਪਤਾ ਹੀ ਵੀ ਕੰਮ ਕਰਨਾ ਵਾ। ਚੱਲ ਇੱਦਾਂ ਕਰਦੀ ਹਾਂ, ਘੜੀ ਕੁ ਰੈਸਟ ਕਰ ਲੈਂਦੀ ਹਾਂ, ਸ਼ਾਇਦ ਆਰਾਮ ਹੀ ਆ ਜਾਵੇ।
ਸੋਨੀਆ, ਸੋਨੀਆ, ਸੋਨੀਆ,
ਹਾਂਜੀ।
ਤੂੰ ਇੱਥੇ ਘੋੜੇ ਵੇਚ ਕੇ ਸੁੱਤੀ ਆ। ਮੰਮੀ ਨੇ ਟਿਊਸ਼ਨ ਤੇ ਨਿਆਣੇ ਘੱਲ ਦਿੱਤੇ ਆ ਤੇ ਕੰਮ ਕਾਰ ਕਿੰਨਾ ਕਰ ਲੈਣਾ, ਕੰਮ ਕਰ ਲੈਣਾ ਸੀ ਕੋਈ।
ਪਤਾ ਨਹੀਂ ਮੈਨੂੰ ਲੱਗਾ ਚੱਕਰ ਆਉਂਦੇ ਸੀ, ਸਿਰ ਪੀੜ ਹੁੰਦੀ ਸੀ ਤੇ ਮੈਂ ਬੈਠੀ ਬੈਠੀ ਲੰਮੇ ਪੈ ਗਈ ਤੇ ਮੈਨੂੰ ਨੀਂਦ ਹੀ ਆ ਗਈ। ਚਲ ਗਏ ਨਿਆਣੇ ਟਿਊਸ਼ਨ ਤੇ?
ਆ ਮੰਮੀ ਨੇ ਘੱਲ ਦਿੱਤੇ ਆ।
ਅੱਛਾ।
ਔਰ ਮੈਂ ਤਾਂ ਮੈਂ ਕਿਹਾ ਵੇਖਾਂ ਕਿੱਥੇ ਗਈ ਆ, ਤੂੰ ਅੰਦਰ ਆ ਕੇ ਸੁੱਤੀ ਆ। ਚੱਲ ਉੱਠ ਫਿਰ, ਕੰਮ ਧੰਦਾ ਕਰ ਲੈ ਕੋਈ।
ਅੱਛਾ, ਕੰਮ ਦਾ ਪਤਾ ਤੁਹਾਨੂੰ, ਕੰਮ ਕਰ ਲਾ, ਪਰ ਦਵਾਈ ਦਾ ਨਹੀਂ ਪਤਾ ਵੀ ਦਵਾਈ ਲੈ ਕੇ ਦੇਣੀ ਆ। ਸਵੇਰ ਦੇ ਦੋ ਵਾਰੀ ਕਿਹਾ ਵਾ ਗੋਲੀ ਖਾ ਲਾ, ਦੋਵੇਂ ਵਾਰੀ ਖਾ ਲਈ ਆ, ਤੇ ਉਹ ਨਹੀਂ ਤੁਹਾਨੂੰ ਚੇਤਾ ਹੈਗਾ ਵੀ ਦਵਾਈ ਵੀ ਲਿਆ ਕੇ ਦੇਣੀ ਆ।
ਓਹੋ, ਦਵਾਈ ਤੇ ਯਾਰ ਲਿਆਉਣੀ ਸੀ ਤੇ ਤੂੰ ਆ ਕੇ ਅੰਦਰ ਸੌਂ ਗਈ ਤੇ ਤਾਂ ਕਰਕੇ ਦਵਾਈ ਰਹਿ ਗਈ ਆ।
ਬਾਜੀ ਲੱਭਦੇ ਤੁਸੀਂ ਵੀ ਆਰਾਮ ਇਦਾਂ ਹੀ ਆ ਜੇ ਤੇ ਜਾਣਾ ਨਾ ਪਵੇ। ਮੇਰੇ ਲਈ ਕਿਹੜਾ ਪੈਸੇ ਹੈਗੇ ਤੁਹਾਡੇ ਕੋਲ? ਉਦਾਂ ਤੁਹਾਡਾ ਹੱਥ ਟੈਟ ਹੀ ਰਹਿੰਦਾ ਵਾ।
ਚੱਲ ਉੱਠ ਫਿਰ, ਦਵਾਈ ਲਿਆ ਦਿੰਦੇ ਪਹਿਲਾਂ, ਚੱਲ।
ਚਲੋ ਫਿਰ। ਮੈਂ ਚੱਪਲ ਪਾ ਲਾਂ ਫਿਰ, ਚਲੋ।
ਚੱਲ ਆ ਜਾ ਫਿਰ ਦਵਾਈ। ਆ ਚੱਲ ਆਇਆ ਫਿਰ, ਦਵਾਈ ਲਿਆਉਂਦੇ ਆ ਪਹਿਲਾਂ।
ਨੀ ਸੋਹਣੀਆ, ਨੀ ਸੋਹਣੀਆ, ਚਾਹ ਬਣਾ ਲਾ ਘੁੱਟ ਕੇ, ਸ਼ਾਮਾਂ ਦਾ ਵੇਲਾ ਹੋ ਗਿਆ, ਹੁਣ ਕਿਹੜੇ ਵੇਲੇ ਚਾਹ ਬਣਾਉਣੀ ਆ? ਰਾਤ ਨੂੰ ਦੇਣੀ ਆ ਚਾਹ ਤੂੰ?
ਹਾਂ ਮੰਮੀ, ਆਵਾਜ਼ਾਂ ਦੇਣ ਡਈ ਹੁਣ।
ਆਵਾਜ਼ਾਂ ਦੇਣ ਡਈ, ਮੈਂ ਕਿਹਾ ਚਾਹ ਬਣਾ ਲਾ, ਸ਼ਾਮਾਂ ਦਾ ਵੇਲਾ ਹੋ ਗਿਆ, ਹੁਣ ਰਾਤ ਨੂੰ ਚਾਹ ਬਣਾਉਣੀ ਆ ਇਹਨੇ।
ਉਹ ਠੀਕ ਨਹੀਂ ਕਹਿੰਦੀ, ਪਹਿਲਾਂ ਮੈਂ ਉਹਨੂੰ ਦਵਾਈ ਲਿਆਦਾ ਜਾ ਕੇ ਤੇ ਬਾਅਦ ਚ ਚਾਹ ਬਣਾ ਦਿੰਦੀ ਆ ਦਵਾਈ ਖਾ ਕੇ।
ਹਾਏ, ਕਿੰਨੀ ਕਿੰਨੀ ਦਵਾਈ ਖਾਣੀ ਆ? ਅੱਗੇ ਵੀ ਨੀ ਦਵਾਈ ਖਾਧੀ, ਫੇਰ ਦਵਾਈ ਖਾਧੀ। ਇਹ ਤਾਂ ਬਹਾਨੇ ਲੱਭਦੀ ਆ ਤੇ ਫਿਰ ਤੁਰਨ ਫਿਰਨ ਵਾਲੇ ਕੰਮ ਕਰ ਲੱਭਦੀ ਆ ਵੀ ਮੈਂ ਤੁਰਨ ਫਿਰਨ ਚਲੀ ਜਾਵਾਂ ਬਾਹਰ ਸ਼ਹਿਰ।
ਆਹ ਮੰਮੀ ਯਾਰ ਵੈ ਸ਼ਾਮਾਂ ਪੈ ਗਈਆਂ, ਟਾਈਮ ਤੇ ਹੋ ਗਿਆ ਚਾਹ ਦਾ। ਚੱਲ ਮੈਂ ਕਹਿ ਦੇਣਾ ਪਹਿਲਾਂ ਵੀ ਚਾਹ ਬਣਾ ਦੇ ਤੇ ਫਿਰ ਬਾਅਦ ਚ ਦਵਾਈ ਲੈ ਆਉਂਦੇ ਆ।
ਆਹੋ, ਚਾਹ ਬਣਾ ਕੇ ਦੇ ਜੇ ਤੇ ਫਿਰ ਲੈ ਆਇਓ ਦਵਾਈ ਜਾ ਕੇ।
ਠੀਕ ਆ। ਸੋਨੀਆ, ਉਹ ਮੰਮੀ ਕਹਿੰਦੀ ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਪਹਿਲਾਂ ਚਾਹ ਬਣਾ ਦੇ ਜਾ।
ਚਾਹ ਆਣ ਕੇ ਬਣਾ ਦਾਂਗੇ, ਦਵਾਈ ਲਿਆ ਦਿਓ ਪਹਿਲਾਂ, ਸਿਹਤ ਜ਼ਿਆਦਾ ਨਹੀਂ ਠੀਕ ਹੈਗੀ। ਤੁਹਾਨੂੰ ਆਵਾਜ਼ ਥੋੜੀ ਦਿਆ ਪਤਾ ਲੱਗਣ।
ਉਹ ਹੈ ਤੇਰੀ ਠੀਕ ਆ, ਮੈਂ ਲਿਆ ਦਿੰਦਾ ਦਵਾਈ। ਉਹਨੇ ਵੀ ਚਾਹ ਪੀਣੀ, ਤੈਨੂੰ ਪਤਾ ਮੁੜ ਕੇ ਫਿਰ ਸ਼ਾਮਾਂ ਦਾ ਟਾਈਮ ਜਦੋਂ ਲੰਘ ਜਾਂਦਾ ਟਾਈਮ, ਫਿਰ ਹਨੇਰਾ ਪੈ ਗਿਆ, ਫਿਰ ਉਦੋਂ ਰੋਟੀ ਦਾ ਟਾਈਮ ਹੋ ਜਾਣਾ। ਚਾਹ ਬਾਅਦ ਚ ਲੈ ਆਉਣੀ ਆ ਦਵਾਈ।
ਮੈਨੂੰ ਪਤਾ ਜਿਹੜੀ ਇਹ ਬਿਮਾਰ ਆ, ਇਹ ਕੁੜੀ ਆਈ ਤਾਂ ਮੂੰਹ ਬਣਾ ਕੇ ਤੇ ਲੰਮੀ ਪੈ ਗਈ ਆ।
ਮੰਮੀ, ਮੈਂ ਦੀਦੀ ਦਾ ਨਾਂ ਲਿਆ?
ਨਾ ਹੀ ਲਿਆ, ਨਾ ਲਿਆ ਤੋਂ ਬਗੈਰ ਹੋਰ ਕਿਹੜੀ ਗੱਲ ਆ? ਤੂੰ ਜਾ ਕੇ ਤੇ ਉਸੇ ਵੇਲੇ ਲੰਮੀ ਪੈ ਗਈ ਆ। ਤੈਨੂੰ ਚਾਹ ਕਿੰਨੀ ਵਾਰੀ ਆਖਿਆ ਬਣਾ ਦੇ, ਤੂੰ ਚਾਹ ਇੱਕ ਵਾਰੀ ਸੁਣਿਆ?
ਉਹ ਤੇ ਮੈਂ ਠੀਕ ਨਹੀਂ ਸੀ, ਮੈਂ ਤਾਂ ਲੰਮੀ ਪਈ ਜਾ ਕੇ। ਨਾਲੇ ਫਰਕ ਤੁਸੀਂ ਪਾਉਂਦੇ ਆ ਨੂੰਹ ਚ ਤੇ ਧੀ ਦੇ ਵਿੱਚ। ਮੇਰੇ ਭੈਣ ਭਰਾ ਹੁੰਦੇ ਆ, ਉਦੋਂ ਤੇ ਨਿਕਲਦਾ ਨਹੀਂ ਤੁਹਾਡੇ ਕੋਲ ਕੁਛ, ਤੁਸੀਂ ਆ ਦਿੰਦੇ ਹੱਥ ਟੈਟ ਵਾ। ਹੈਂ, ਜੇ ਸੂਟ ਮੰਗਿਆ ਤੁਸੀਂ ਤਾਂ ਵੀ ਕਹਿਤਾ ਵੀ ਹਜੇ ਪੈਸੇ ਹੈ ਨਹੀਂ ਆ, ਤੇ ਆਹ ਦੀਦੀ ਵਾਰੀ ਕਿੱਦਾਂ ਨਿਕਲ ਆਏ ਪੈਸੇ ਵੀ ਤੇ ਸੂਟ ਵੀ? ਦੀਦੀ ਨੂੰ ਤਾਂ ਤੁਸੀਂ ਝੱਟ ਸੂਟ ਲੈ ਦਿੱਤਾ ਤੇ ਝੱਟ ਨਿਕਲ ਆਏ ਪੈਸੇ ਪਨੀਰ ਜੋਗੇ ਵੀ ਤੇ ਪਕੌੜਿਆਂ ਜੋਗੇ ਵੀ। ਮੇਰੇ ਭੈਣ ਭਰਾ ਵਰ ਤੇ ਤੁਸੀਂ ਸਾਫ਼ ਹੀ ਕਹਿਤਾ ਸੀ ਵੀ ਹੱਥ ਟੈਟ ਵਾ।
ਚੱਲ ਮੈਂ ਆਖਿਆ ਮੈਂ ਤੇ ਗੁਆਂਢੀਆਂ ਤੋਂ ਲੈ ਆਉਂਦੇ ਫੜ ਕੇ, ਮੈਂ ਇੰਨੇ ਚਿਰ ਪਿੱਛੋਂ ਕੁੜੀ ਆਈ ਆ ਤੇ ਚੱਲ ਉਹਨੂੰ ਮੈਂ ਦੇ ਦੇਵਾਂ। ਤੈਨੂੰ ਕੀ ਲੱਗੇ? ਮੇਰਾ ਧੀ ਜਵਾਈ ਆਇਆ, ਜੋ ਮਰਜ਼ੀ ਮੈਂ ਬਣਾਵਾਂ ਨਾ ਬਣਾਵਾਂ। ਵੇਖ ਲਾ ਵੇ ਮੁੰਡਿਆ, ਤੇਰੇ ਸਾਹਮਣੇ ਐ ਖਲੋ ਕੇ ਤੇ ਮੇਰੀ ਬੇਇੱਜ਼ਤੀ ਕਰਨ ਡਈ ਆ।
ਸੋਨੀਆ, ਚੁੱਪ ਕਰ, ਤੈਨੂੰ ਕਹਿ ਤਾ ਨਾ ਬਕਵਾਸ ਨਾ ਕਰ ਬਹੁਤੀ, ਜਾ ਜਾ ਕੇ ਚਾਹ ਬਣਾ ਦੇ।
ਆਹੋ, ਤੁਹਾਨੂੰ ਮੈਂ ਹੀ ਲੱਗਦੀ ਹਾਂ ਗਲਤ, ਮੰਮੀ ਸਹੀ ਹੈ ਤੁਹਾਡੇ ਵਾਸਤੇ।
ਤੈਨੂੰ ਕਿਹਾ ਬਕਵਾਸ ਬੰਦ ਕਰ ਲਾ, ਬਹੁਤਾ ਬੋਲਣਾ, ਤੂੰ ਹਟਦੀ ਨਹੀਂ ਬੋਲਣਾ।
ਆਹੋ, ਮੰਮੀ ਨੂੰ ਨਾ ਕਿਹੋ, ਮੇਰੇ ਦੁਆਲੇ ਹੋਇਓ।
ਬਕਵਾਸ ਨਹੀਂ ਬਹੁਤੀ।
ਵੇਖ ਲੈ ਹੁਣ ਕਿਵੇਂ ਲੱਗੀ ਆ ਰੋਣ ਹੁਣ। ਪਹਿਲਾਂ ਬੋਲਣੋਂ ਨਹੀਂ ਹਟਦੀ, ਵੇਖ ਲੈ ਚਲੀ ਗਈ ਅੰਦਰ ਫੇਰ ਹੁਣ।
ਹਾਏ ਹਾਏ, ਇੱਥੇ ਤੇ ਕੰਮ ਹੀ ਬੜਾ ਗਰਮ ਹੋਇਆ ਵਾ। ਮੱਚ ਹੀ ਲੈਣ ਦੇ, ਬਾਅਦ ਚ ਆਉਂਗੀ ਇੱਥੇ ਤੇਲ ਪਾਉਣ ਮੈਂ। ਮੁੜ ਜਾਨੀ ਮੈਂ ਇੱਥੋਂ ਹੀ।